Rajvir Jawanda, a Punjabi popular singer, he's in hospital, Fortis Hospital, Mohali. Why? Because he had an accident in Himachal Pradesh, Baddi, where he was riding a bike and the accident was with some stray animals, and this is said to be that his situation is really critical. I would request you all to please pray for him.
ਤੁਸੀਂ ਮੇਰੀ ਤਾਰੀਫ ਕਰਨੀ ਹੈ, ਕੋਈ ਵੀ ਮੇਰੀ ਤਾਰੀਫ ਕਰਨੀ ਹੈ, ਜੋ ਮੈਂ ਸਵਾਲ ਕੀਤੇ ਉਹਦੇ ਬਾਰੇ ਬੋਲਣਾ, ਤਾਰੀਫ ਕਰਨੀ ਹੈ। ਮੈਨੂੰ ਪਤਾ ਕੁਝ ਨਹੀਂ ਵੀ ਚੰਗਾ ਲੱਗਾ ਹੋਣਾ, ਪਰ ਤੁਸੀਂ ਤਾਰੀਫ ਕਰਨੀ, ਮੈਨੂੰ ਤਾਰੀਫ ਸੁਣਨੀ ਬਹੁਤ ਚੰਗੀ ਲੱਗਦੀ।
ਨਹੀਂ ਨਹੀਂ, ਇੰਨੇ ਵਧੀਆ ਜਰਨਲਿਸਟ ਹੋ, ਮੈਨੂੰ ਤੁਸੀਂ ਮੌਕਾ ਦੇ ਰਹੇ ਹੋ, ਕਿਵੇਂ ਨਹੀਂ ਵਧੀਆ ਲੱਗਿਆ। ਬੰਗਾਲੀ ਦੇ ਅੰਦਰ ਤੁਹਾਡੀ ਤਾਰੀਫ ਕਰਨੀ ਹੋਵੇ ਤਾਂ ਮੈਨੂੰ ਕੁਝ ਸ਼ਬਦ ਹੀ ਆਉਂਦੇ ਨੇ ਫਿਲਹਾਲ ਬੰਗਾਲੀ ਦੇ, ਤੇ ਫਤਾਫਤੀ ਕਹਿ ਸਕਦੇ ਹਾਂ ਅਸੀਂ, which means awesome। ਮੈਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹੀ, ਤਾਂ ਉਹ ਕਦੀ ਰੀਲਾਂ ਵਾਲਾ ਟਾਈਮ ਵੇਸਟ ਹੋਇਆ ਹੀ ਨਹੀਂ। ਉਹੀ ਘੰਟੇ ਬਸ ਚੀਜ਼ਾਂ ਨੂੰ ਦੇ ਤੇ। ਟਾਈਮ ਤਾਂ ਮੇਰੇ ਕੋਲ ਵੀ 24 ਘੰਟੇ ਆ, ਸਾਰਿਆਂ ਕੋਲ 24 ਘੰਟੇ ਆ। ਜੋ ਸਿੱਖਿਆ YouTube ਤੋਂ ਸਿੱਖਿਆ। ਆਈਡੀਆ ਮੇਰੇ ਪੇਰੈਂਟਸ ਨੇ, ਮੇਰੇ ਫਾਦਰ ਸਾਹਿਬ ਨੇ ਦਿੱਤਾ ਵੀ ਅਗਮ, ਤੇਰੀ ਇੰਗਲਿਸ਼ ਵਧੀਆ, ਤੂੰ ਐਕਸੈਂਟਸ ਟਰਾਈ ਕਰ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪਿਛਲੇ ਦਿਨੀ Rajvir Jawanda ਹੋਰਾਂ ਦਾ ਜਦੋਂ ਸੜਕ ਦੁਰਘਟਨਾ ਵਾਪਰਦੀ ਹੈ ਉਹਨਾਂ ਦੇ ਨਾਲ, ਤਾਂ ਹਸਪੀਟਲ ਲਿਆਂਦਾ ਜਾਂਦਾ ਹੈ, ਤਮਾਮ ਮੀਡੀਆ ਪਹੁੰਚਦਾ ਹੈ। ਉਹ ਮੀਡੀਆ ਆਪਣਾ ਕੰਮ ਕਰ ਰਿਹਾ ਹੁੰਦਾ ਹੈ। ਇੱਕ ਛੋਟੀ ਜਿਹੀ ਕੁੜੀ ਆਉਂਦੀ ਹੈ, ਇੰਗਲਿਸ਼ ਦੇ ਵਿੱਚ ਆਪਣੇ ਚੈਨਲ ਦੇ ਲਈ ਇੱਕ ਵੀਡੀਓ ਰਿਕਾਰਡ ਕਰਦੀ ਹੈ ਔਰ ਉੱਥੋਂ ਚਲੀ ਜਾਂਦੀ ਹੈ। ਉਹ ਵੀਡੀਓ ਰਿਕਾਰਡ ਕਰਕੇ ਜਿਵੇਂ ਹੀ ਉਸ ਦੇ ਆਪਣੇ ਚੈਨਲ ਤੇ ਪੈਂਦੀ ਹੈ, ਉਹ ਵੀਡੀਓ ਵਾਇਰਲ ਹੋ ਜਾਂਦੀ ਹੈ। ਵੀਡੀਓ ਵਾਇਰਲ ਹੋਈ, ਬਹੁਤ ਸਾਰੇ ਲੋਕਾਂ ਨੂੰ ਇਉਂ ਲੱਗਾ ਕਿ ਕੋਈ ਬੱਚਾ ਹੈ ਜਿਹੜਾ ਫੋਰਨ ਦੇ ਵਿੱਚੋਂ ਆਇਆ, ਸ਼ਾਇਦ ਉਹ ਫੋਰਨ ਦਾ ਜੰਮਿਆ ਜਾਇਆ ਵੀ ਹੋ ਸਕਦਾ, ਬੋਰਨ ਉਧਰ ਦਾ ਹੋ ਸਕਦਾ। ਉਹ ਆਇਆ ਬੱਚਾ, ਜਦੋਂ ਉਹਨੂੰ ਪਤਾ ਲੱਗਦਾ Punjab ਦਾ ਰਹਿਣ ਵਾਲਾ ਹੈ, ਉਹਦੇ ਫੈਮਿਲੀ ਨੇ ਕਿਹਾ ਹੋਣਾ, ਉਹਨੇ ਆ ਕੇ ਵੀਡੀਓ ਬਣਾ ਲਈ ਹੈ ਤੇ ਆਪਣੇ ਚੈਨਲ ਤੇ ਪਾਤੀ ਆ। ਉਹਦੇ ਥੱਲੇ ਬਹੁਤ ਸਾਰੇ ਕਮੈਂਟ, ਨੈਗੇਟਿਵ, ਪੋਜ਼ਿਟਿਵ, ਬਹੁਤ ਕੁਝ ਚੱਲਿਆ। ਲੋਕਾਂ ਦੀ ਵੱਖੋ ਵੱਖਰੀ ਰਾਏ ਹੁੰਦੀ ਹੈ। ਅਸਲ ਦੇ ਵਿੱਚ ਅਸੀਂ ਉਹਨਾਂ ਨੂੰ ਫੇਸਬੁੱਕੀ ਵਿਦਵਾਨ ਕਹਿੰਦੇ ਹੁੰਦੇ ਆ ਜਾਂ ਰਜਾਈ ਵਿਦਵਾਨ ਕਹਿੰਦੇ ਹੁੰਦੇ ਆ ਕਿ ਬਹੁਤ ਛੇਤੀ ਅਸੀਂ ਰਾਏ ਬਣਾਉਣ ਲੱਗ ਗਏ ਸੋਸ਼ਲ ਮੀਡੀਆ ਤੇ ਕਿ ਕੌਣ ਕੀ ਹੈ, ਕੀ ਬੋਲਣਾ ਹੈ, ਕੀ ਨਹੀਂ ਬੋਲਣਾ। ਅਸਲ ਦੇ ਵਿੱਚ ਉਹ ਅਗਮਪ੍ਰੀਤ ਕੌਰ ਹੈ, 14 ਸਾਲ ਦੀ ਕੁੜੀ ਹੈ, 9ਵੀਂ ਕਲਾਸ 'ਚ ਪੜ੍ਹਦੀ ਹੈ, ਅਬੋਹਰ ਦੇ ਪਿੰਡ ਤੋਂ ਆਈ ਹੈ, ਮੋਹਾਲੀ ਦੇ ਵਿੱਚ ਰਹਿ ਰਹੀ ਹੈ ਆਪਣੇ ਪਰਿਵਾਰ ਦੇ ਨਾਲ ਤੇ ਪਰਿਵਾਰ ਦੇ ਕੋਲ ਕੋਈ ਪਾਸਪੋਰਟ ਤੱਕ ਨਹੀਂ ਹੈਗਾ। ਅਗਮਪ੍ਰੀਤ ਮੇਰੇ ਨਾਲ ਹੈ। ਅਗਮਪ੍ਰੀਤ ਨਾਲ ਗੱਲਾਂ ਅਸੀਂ ਥੋੜ੍ਹੀਆਂ ਜਿਹੀਆਂ ਹੀ ਕਰਨੀਆਂ। ਅਗਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, ਤੁਸੀਂ ਮੌਕਾ ਦੇ ਰਹੇ ਹੋ।
ਬੇਟਾ, ਖੁੱਲ੍ਹ ਕੇ ਗੱਲ ਕਰਨੀ ਹੈ, ਕੋਈ ਇਸ਼ੂ ਨਹੀਂ। ਮੈਂ ਪਹਿਲਾਂ ਹੀ ਦੱਸ ਦਿੰਦਾ ਕਿ ਬਹੁਤ ਸਾਰੇ ਲੋਕ ਤੁਹਾਨੂੰ ਕਰਦੇ ਹੋਏ ਕੰਮ ਨੂੰ ਚੰਗਾ ਵੀ ਕਹਿੰਦੇ ਨੇ, ਮਾੜਾ ਵੀ ਕਹਿੰਦੇ ਨੇ, ਪਰ ਅਸੀਂ ਤਾਂ ਆਪਣਾ ਕੰਮ ਕਰਨਾ ਹੈ। ਲੋਕਾਂ ਦੀ ਰਾਏ ਮਾਇਨੇ ਰੱਖਦੀ ਹੁੰਦੀ ਹੈ ਜਿਹੜੇ ਤੁਹਾਨੂੰ ਕੋਲ ਆ ਕੇ ਸਮਝਾ ਕੇ ਜਾਂਦੇ ਆ।
ਉਹ ਜਿਹੜੇ ਫੇਸਬੁੱਕ ਤੇ ਹੁੰਦੇ ਆ, ਉਹਨਾਂ ਦੇ ਵਿੱਚੋਂ 100 ਚੋਂ ਇੱਕ ਬੰਦਾ ਹੁੰਦਾ ਜਿਹੜਾ ਗੱਲ ਨੂੰ ਸਮਝ ਕੇ ਕੋਈ ਕਮੈਂਟ ਕਰਦਾ। ਅਸੀਂ ਇਸ ਫਾਰਮੈਟ ਤੇ ਚੱਲਦੇ ਹੁੰਦੇ ਆ, ਪੱਤਰਕਾਰ ਖਾਸ ਤੌਰ ਤੇ ਔਰ ਖਾਸ ਤੌਰ ਤੇ ਇਨਫਲੂਐਂਸਰ ਵੀ। ਬੇਟਾ, ਕਿਵੇਂ ਪਹੁੰਚਣਾ ਹੋਇਆ ਤੁਹਾਡਾ ਉੱਥੇ ਜਦੋਂ ਇਹ rajvir jawanda ਦਾ ਇਹ ਪੂਰਾ ਵਾਪਰਦਾ ਘਟਨਾ?
ਮੈਂ ਜਦੋਂ ਸ਼ਾਮ ਜੇ ਨੂੰ ਖਬਰ ਦੇਖੀ, 7 ਕੁ ਵਜੇ ਹੋਣੇ ਮੇਰੇ ਹਿਸਾਬ ਨਾਲ, ਵੀ ਐਕਸੀਡੈਂਟ ਹੋ ਗਿਆ, ਤੇ ਉਹ ਖਬਰ ਦੇਖਣ ਤੋਂ ਬਾਅਦ ਤਾਂ ਇੱਕਦਮ ਜਿੱਦਾਂ ਸ਼ੌਕ ਹੀ ਲੱਗਦਾ। ਪਹਿਲੇ ਸੁਣਿਆ ਕਿ ਐਕਸੀਡੈਂਟ ਹੋ ਗਿਆ, ਮੈਨੂੰ ਕਿਸੇ ਨੇ ਕਿਹਾ, ਤੇ ਫਿਰ ਮੈਂ ਜਦੋਂ ਚੈੱਕ ਕੀਤਾ, ਮੈਂ ਕਿਹਾ ਵੈਸੇ ਹੀ ਕੋਈ ਨਾਰਮਲ ਜਿਹਾ ਐਕਸੀਡੈਂਟ ਹੋਣਾ, ਵੀ ਖਬਰ ਵੱਡੀ ਬਣ ਜਾਂਦੀ ਹੈ ਕਈ ਵਾਰ। ਤੇ ਫਿਰ ਜਦੋਂ ਮੈਂ ਜਾ ਕੇ ਚੈੱਕ ਕੀਤਾ ਤੇ ਉਹ ਤਾਂ ਕ੍ਰਿਟੀਕਲ ਸਿਚੁਏਸ਼ਨ ਤੇ ਇੰਨਾ ਕੁਝ ਹੋ ਚੁੱਕਿਆ ਸੀ ਆਲਰੇਡੀ। ਉਹ ਸੁਣਨ ਤੋਂ ਬਾਅਦ ਤਾਂ ਵੈਸੇ ਹੀ ਜਿਹੜਾ ਸੀਗਾ ਦਿਮਾਗ ਟਿਕ ਹੀ ਨਹੀਂ ਰਿਹਾ ਸੀ। ਤੇ ਜਦੋਂ ਰਾਤ ਪੈਂਦੀ ਆ, 12 ਕੁ ਵਜੇ, 11-12 ਵਜੇ ਦਾ ਸਮਾਂ ਹੋਣਾ, ਮੈਂ ਮੰਮਾ ਪਾਪਾ ਕੋਲ ਜਾਂਦੀ ਹਾਂ ਉਹਨਾਂ ਦੇ ਕਮਰੇ 'ਚ। ਮੈਂ ਕਿਹਾ ਮੇਰਾ ਦਿਮਾਗ ਨਹੀਂ ਟਿਕ ਰਿਹਾ, ਵੀ ਆਪਾਂ ਪਲੀਜ਼ ਗੁਰਦੁਆਰਾ ਸਾਹਿਬ ਚੱਲੋ, ਕਿਤੇ ਚੱਲੋ, ਮੈਨੂੰ ਨਹੀਂ ਸਮਝ ਆ ਰਿਹਾ ਮੈਂ ਕੀ ਕਰਾਂ, ਮੇਰੇ ਤੋਂ ਕੰਮ ਵੀ ਨਹੀਂ ਹੋ ਰਿਹਾ ਤੇ ਮੈਨੂੰ ਟੈਨਸ਼ਨ ਹੈ।
ਹੂੰ ਹੂੰ
ਤੇ ਕਹਿੰਦੇ ਵੀ ਦੁੱਖ ਤਾਂ ਸਾਨੂੰ ਵੀ ਆ, ਕਿਉਂਕਿ ਇੰਨਾ ਵਧੀਆ ਸਿੰਗਰ ਜਿਹਨੇ ਕਦੀ ਕੋਈ ਗਲਤ ਲਾਈਨ ਆਪਦੇ ਗਾਣੇ 'ਚ ਨਾ ਵਰਤੀ ਹੋਵੇ, ਕਲੀਨ ਚਿਟ, ਕੰਟਰੋਵਰਸੀ ਤੋਂ ਬਿਨਾਂ, ਇੰਨੀ ਡ੍ਰੌਪ ਸੌਂਗਸ, ਹਿੱਟ ਸੌਂਗਸ, ਤੇ ਉਹ ਇੱਕੋਦਮ ਇੱਦਾਂ ਹੋ ਜੇ ਤੇ ਸ਼ੌਕ ਲੱਗੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਫਿਰ ਅੰਬ ਸਾਹਿਬ ਗਏ, ਗੁਰਦੁਆਰਾ ਸਾਹਿਬ, ਅਰਦਾਸ ਕੀਤੀ, ਪ੍ਰੇ ਕੀਤਾ ਉੱਥੇ ਜਾ ਕੇ ਵੀ ਬਾਈ ਨੂੰ ਜਲਦੀ ਠੀਕ ਕਰੋ, ਹਨਾ। ਤੇ ਫੋਰਟੀਜ਼ ਹਸਪੀਟਲ ਤੇ ਅੰਬ ਸਾਹਿਬ ਦਾ ਡਿਸਟੈਂਸ ਸਾਰਿਆਂ ਨੂੰ ਪਤਾ ਕਿੰਨਾ ਕੁ ਹੈ, ਜਸਟ ਆਹਮਣੇ ਸਾਹਮਣੇ ਕਹਿ ਸਕਦੇ ਹਾਂ ਅਸੀਂ। ਤੇ ਫਿਰ ਉੱਥੋਂ ਖਿਆਲ ਆਇਆ ਵੀ ਜਾ ਕੇ ਹਾਲ ਚਾਲ ਪੁੱਛ ਲੈਂਦੇ ਹਾਂ ਇੱਕ ਵਾਰ। ਤੇ ਅਸੀਂ ਗਏ ਉੱਥੇ ਫੋਰਟੀਜ਼, ਜਿੱਦਾਂ ਜਾ ਕੇ ਪੁੱਛਿਆ ਵੀ ਕੀ, ਤੇ ਕ੍ਰਿਟੀਕਲ ਸੀਗੀ ਸਿਚੁਏਸ਼ਨ, ਬੁਲੇਟਿਨ ਰਿਲੀਜ਼ ਹੋ ਚੁੱਕਿਆ ਸੀ ਇੱਕ ਵਾਰ ਹਸਪੀਟਲ ਵੱਲੋਂ। ਤੇ ਉਸ ਤੋਂ ਬਾਅਦ ਫਿਰ ਦਿਮਾਗ 'ਚ ਇਹ ਚੀਜ਼ ਆਈ ਕਿ ਅਰਦਾਸ ਕਰਨ ਸਾਰੇ ਤਾਂ ਬਾਈ ਜਲਦੀ ਠੀਕ ਹੋ ਸਕਦੇ ਨੇ। ਮੈਂ ਵੀ ਹੁਣੇ ਅਰਦਾਸ ਕਰਕੇ ਆਈ ਹਾਂ। ਮਾਈਕ ਹਮੇਸ਼ਾ ਮੇਰੇ ਕੋਲ ਕਾਰ 'ਚ ਹੁੰਦੇ ਨੇ, ਕਿਉਂਕਿ ਮੈਨੂੰ ਲੱਗਦਾ ਜਰਨਲਿਸਟ ਬਣਨਾ ਤਾਂ ਇੱਕ ਮਾਈਕ ਤੁਹਾਡੇ ਕੋਲ ਹਮੇਸ਼ਾ ਹੋਣਾ ਚਾਹੀਦਾ, ਤੁਹਾਨੂੰ ਕਿਤੇ ਵੀ ਉਹਦੀ ਜ਼ਰੂਰਤ ਪੈ ਸਕਦੀ ਆ। ਤੇ ਬਸ ਉਹੀ ਚੀਜ਼, ਇੱਕ ਵੀਡੀਓ ਮੈਂ ਉੱਥੇ ਰਿਕਾਰਡ ਕੀਤੀ, ਉਸ ਵੀਡੀਓ 'ਚ ਵੀ ਤਿੰਨ ਜਗ੍ਹਾ 'ਤੇ ਇਹ ਚੀਜ਼ ਮੈਂਸ਼ਨ ਹੋ ਰਹੀ ਹੈ ਵੀ ਪਲੀਜ਼ ਬਾਈ ਲਈ ਅਰਦਾਸ ਕਰੋ, ਤੇ ਦੱਸਿਆ ਗਿਆ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਉਹ ਜਿਹੜੀ ਵੀਡੀਓ ਸੀਗੀ, ਉਹ ਵੀਡੀਓ ਤੁਸੀਂ ਇੰਗਲਿਸ਼ ਦੇ ਵਿੱਚ ਤੇ ਉਸ ਐਕਸੈਂਟ ਦੇ ਵਿੱਚ ਕਿਉਂ ਬਣਾਈ?
ਮੈਂ ਉਹਨੂੰ ਬਹੁਤ ਨਿਊਟਰਲ ਰੱਖਿਆ ਸੀ, ਕਾਈਂਡ ਆਫ ਅਮਰੀਕਨ ਕਹਿ ਸਕਦੇ ਹੋ ਉਹਨੂੰ ਤੁਸੀਂ, ਅਮਰੀਕਨ ਐਕਸੈਂਟ ਅੰਦਰ ਰਿਕਾਰਡ ਕੀਤੀ, ਕਿਉਂਕਿ ਸਭ ਤੋਂ ਜ਼ਿਆਦਾ ਇੰਡੀਅਨਸ ਨੂੰ ਸਮਝ ਆਉਣ ਵਾਲਾ ਬਹੁਤ ਕਲੋਜ਼ ਜਿਹਾ ਐਕਸੈਂਟ ਆ, ਤੇ ਉਹਨੂੰ ਚੁਣਿਆ। ਤੇ ਇੰਗਲਿਸ਼ ਅੰਦਰ ਇਸ ਲਈ ਚੁਣਿਆ, ਉਹੀ ਗੱਲ ਵੀ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਲੋਕ ਅਰਦਾਸ ਕਰਨਗੇ ਤੇ ਓਨੀ ਹੀ ਜਿਹੜੀ ਹੈ ਉਹ ਜਲਦੀ ਠੀਕ ਹੋਣਗੇ, ਕਿਉਂਕਿ ਅਰਦਾਸਾਂ 'ਚ ਬਹੁਤ ਪਾਵਰ ਆ। ਤੇ ਉਸ ਤੋਂ ਬਾਅਦ ਇੱਕ ਸੈਕਿੰਡ ਚੀਜ਼ ਮੈਂ ਹੋਰ ਵੀ, ਜਿਹੜੀ ਹੇਟ ਕਮੈਂਟਸ ਆ ਰਹੇ ਸੀਗੇ, ਤੇ ਆਹੀ ਦੇਖੋ, ਮੈਂ ਪੰਜਾਬ ਦਾ ਪੱਖ ਹਰ ਸਟੇਜ 'ਤੇ ਹਰ ਲੈਂਗੁਏਜ ਅੰਦਰ ਰੱਖਣਾ ਚਾਹੁੰਦੀ ਹਾਂ। ਤੇ ਜੇ ਅਸੀਂ ਇੱਕ ਇੰਟਰਨੈਸ਼ਨਲ ਲੈਵਲ 'ਤੇ ਆਪਦਾ ਪੱਖ ਰੱਖਣਾ ਚਾਹੁੰਦੇ ਹਾਂ ਨਾ, ਚੈਨਲਸ ਓਵਰਨਾਈਟ ਬਿਲਡ ਨਹੀਂ ਹੁੰਦੇ।
ਸਾਡੇ ਤੇ ਇੱਕ ਵਿਪਦਾ ਆਈ, ਕਿਸਾਨੀ ਅੰਦੋਲਨ। ਐਟ that time ਸਾਡੀ ਇੱਕੋ ਕੰਪਲੇਨ ਰਹੀ ਕਿ Punjab ਦਾ ਪੱਖ ਅਸੀਂ ਰੱਖ ਹੀ ਨਹੀਂ ਪਾ ਰਹੇ ਡਿਫਰੈਂਟ ਸਟੇਜਸ ਉੱਤੇ, ਕਿਉਂਕਿ ਨੈਸ਼ਨਲ ਮੀਡੀਆ ਖਬਰ ਚਲਾ ਰਿਹਾ ਪਰ ਨੈਸ਼ਨਲ ਮੀਡੀਆ ਸਾਡਾ ਪੱਖ ਨਹੀਂ ਵਿਖਾ ਰਿਹਾ। ਤਾਂ ਉਹ ਚੀਜ਼, ਰੱਬ ਨਾ ਕਰੇ ਇਹੋ ਜਿਹੀ ਵਿਪਤਾ ਦੁਬਾਰਾ Punjab ਤੇ ਕਦੀ ਆਏ, ਪਰ ਇਹੋ ਜਿਹੀ ਘਟਨਾ ਹੁੰਦੀ ਆ ਨਾ ਕਦੀ, ਤਾਂ ਸਾਡੇ ਕੋਲ ਇੱਕ ਸਟੇਜ ਹੋਣੀ ਚਾਹੀਦੀ ਆ, ਅਸੀਂ ਰੀਪ੍ਰੈਜ਼ੈਂਟ ਕਰ ਸਕੀਏ।
ਜੋ ਜੋ ਆਬਵੀਅਸਲੀ ਆਉਂਦੀ ਰਹਿੰਦੀ ਆ ਬਿਲਕੁਲ।
ਐਗਜ਼ੈਕਟਲੀ ਉਹੀ ਚੀਜ਼ ਸੋਚ ਕੇ, ਤਾਂ ਫਿਰ ਉਸ ਚੀਜ਼ ਨੂੰ ਸੋਚ ਕੇ ਮੈਂ different languages in the news ਬੋਲਦੀ ਹੁੰਦੀ ਆ ਵੀ ਲੋਕ ਜ਼ਿਆਦਾ ਤੋਂ ਜ਼ਿਆਦਾ ਸਮਝਣ, ਜ਼ਿਆਦਾ ਤੋਂ ਜ਼ਿਆਦਾ ਲੋਕ ਜੁੜਨ ਤੇ ਅਸੀਂ ਉਹਨਾਂ ਤੱਕ ਆਪਦਾ ਪੱਖ ਉਹਨਾਂ ਦੀ ਹੀ ਲੈਂਗੁਏਜ ਅੰਦਰ ਪਹੁੰਚਾ ਪਾਈਏ।
ਬਿਲਕੁਲ ਠੀਕ ਹੈ। ਅੱਛਾ, ਕਿੰਨੀਆਂ ਲੈਂਗੁਏਜ ਤੇ ਇਹ ਹੁਣ ਤੁਹਾਡੀ ਆਪਾਂ ਥੋੜੀ ਜਿਹੀ ਜਰਨੀ ਤੇ ਗੱਲ ਕਰੀਏ, 14 ਸਾਲ ਉਮਰ ਹੈ, ਕਿੰਨੀਆਂ ਲੈਂਗੁਏਜ ਆਉਂਦੀਆਂ, ਕਿੰਨੇ ਐਕਸੈਂਟ ਆਉਂਦੇ ਨੇ ਤੁਹਾਨੂੰ?
ਮੇਰੀ ਉਮਰ 14 ਸਾਲ ਹੈ ਤੇ ਮੈਨੂੰ ਜਿਹੜੇ ਨੇ 10 ਐਕਸੈਂਟ ਆਉਂਦੇ ਨੇ ਤੇ 7 ਭਾਸ਼ਾਵਾਂ ਆਉਂਦੀਆਂ।
ਇਹ ਸਕੂਲ ਚੋਂ ਸਿੱਖ ਰਹੇ ਹੋ, ਤੁਹਾਡੇ ਪਰਿਵਾਰ 'ਚ ਕੋਈ ਬੋਲਦਾ ਹੈ, ਇਹ ਕਿਵੇਂ ਸਾਰਾ ਕੁਝ, ਜਾਂ ਮਤਲਬ ਇੱਕ ਜਿਵੇਂ ਕਹਿ ਦਿੰਦੇ ਨੇ ਕਿ ਕੋਈ ਕਿਸੇ ਦੇ ਵਿੱਚ ਬਹੁਤ ਵੱਡਾ ਟੈਲੈਂਟ ਹੁੰਦਾ, ਅਗਲਾ ਕਹਿੰਦਾ ਮਾਂ ਦੇ ਪੇਟ 'ਚੋਂ ਸਿੱਖ ਕੇ ਆਇਆ, ਕਿਉਂਕਿ ਮਾਂ ਇਹ ਸਾਰਾ ਕੁਝ ਕਰ ਰਹੀ ਹੋਵੇਗੀ ਤਾਂ ਬੱਚਾ ਪੇਟ ਦੇ ਵਿੱਚ ਆਬਜ਼ਰਵ ਕਰਦਾ, ਆਮ ਤੌਰ ਤੇ ਇਹ ਗੱਲ ਆਉਂਦੀ ਹੈ। ਤੁਹਾਡੇ ਐਨਵਾਇਰਮੈਂਟ ਕਿਵੇਂ ਆ ਘਰ ਦਾ, ਘਰ ਦੇ ਵਿੱਚ ਕੋਈ ਬੋਲਦਾ ਜਾਂ ਇਹ ਲੈਂਗੁਏਜ ਕਿਵੇਂ ਮਤਲਬ ਇਸ ਪਾਸੇ?
ਸਾਡੇ ਘਰ ਦੇ ਅੰਦਰ ਪਿਓਰ ਪੰਜਾਬੀ ਬੋਲੀ ਜਾਂਦੀ ਆ ਤੇ ਉਸ ਤੋਂ ਇਲਾਵਾ ਸਕੂਲ ਦੀ ਗੱਲ ਕੀਤੀ ਜਾਏ ਤਾਂ ਸਕੂਲ ਤੋਂ ਤਾਂ ਨਹੀਂ, ਬਿਲਕੁਲ ਨਹੀਂ। ਮੈਂ ਸਕੂਲ, ਮੈਂ ਕਹਿ ਰਹੀ ਹਾਂ, ਮੈਂ 3 ਦਿਨ ਜਾਂਦੀ ਹਾਂ ਤਾਂ ਉਹ ਤਾਂ ਮੈਂ ਅਟੈਂਡੈਂਸ ਹੀ ਮੇਨਟੇਨ ਕਰ ਰਹੀ ਹਾਂ ਆਪਦੀ। ਜੋ ਸਿੱਖਿਆ YouTube ਤੋਂ ਸਿੱਖਿਆ। ਆਈਡੀਆ ਮੇਰੇ ਪੇਰੈਂਟਸ ਨੇ, ਮੇਰੇ ਫਾਦਰ ਸਾਹਿਬ ਨੇ ਦਿੱਤਾ ਵੀ ਅਗਮ, ਤੇਰੀ ਇੰਗਲਿਸ਼ ਵਧੀਆ, ਤੂੰ ਐਕਸੈਂਟਸ ਟਰਾਈ ਕਰ। ਉਹ ਇੱਕ 6 ਸਾਲ ਦੇ ਬੱਚੇ ਨੇ ਇੱਕ ਐਕਸੈਂਟ 'ਤੇ ਰਿਸਰਚ ਕੀਤੀ, ਉਹਨੇ ਇੱਕ ਐਕਸੈਂਟ ਸਿੱਖਿਆ।
6 ਸਾਲ 'ਚ, 6 ਸਾਲ 'ਚ ਸ਼ੁਰੂ ਹੋ ਗਏ ਸੀ?
ਬਿਲਕੁਲ, ਅੱਜ 8 ਸਾਲ ਹੋ ਗਏ ਨੇ ਜਦੋਂ ਮੈਂ ਭਾਸ਼ਾਵਾਂ ਸਿੱਖ ਰਹੀ ਹਾਂ ਤੇ ਅੱਜ 10 ਐਕਸੈਂਟ ਤੇ 7 ਭਾਸ਼ਾਵਾਂ ਆਉਂਦੀਆਂ ਨੇ ਤੇ ਰੱਬ ਮਿਹਰ ਕਰੂਗਾ ਤਾਂ ਹੋਰ ਵੀ ਸਿੱਖਾਂਗੇ।
8 ਸਾਲ ਹੋ ਗਏ। ਇਹ ਜਦੋਂ ਜਦੋਂ ਬੱਚਾ ਸਕੂਲ 'ਚ ਪੜ੍ਹਦਾ ਹੁੰਦਾ ਨਾ, ਉਹਦੇ ਤੇ ਬਹੁਤ ਜ਼ਿਆਦਾ ਬਰਡਨ ਹੁੰਦੀ ਹੈ ਕਿ ਮੇਰਾ ਇਹ ਵੀ ਹੋਮਵਰਕ ਰਹਿੰਦਾ, ਉਹ ਵੀ ਹੋਮਵਰਕ ਰਹਿੰਦਾ। ਆਪਣੇ ਪੂਰੇ ਦਿਨ ਦੇ ਸ਼ਡਿਊਲ ਦੇ ਅੰਦਰ ਬੱਚਾ ਹੋਮਵਰਕ ਹੀ ਕੰਪਲੀਟ ਕਰਦਾ। ਫਿਰ ਉਹਨੂੰ ਹੁੰਦਾ ਕਿ ਚੱਲ ਘੰਟਾ ਕੁ ਟਾਈਮ ਹੈਗਾ, ਟੀਵੀ ਦੇਖ ਲਓ, ਫਿਰ ਘੰਟਾ ਕੁ ਟਾਈਮ ਹੈਗਾ, ਖੇਡ ਲਓ। ਇੱਦਾਂ ਦਾ ਸ਼ਡਿਊਲ ਬਣਦਾ ਨਾ ਇੱਕ ਆਮ ਘਰਾਂ ਦੇ ਵਿੱਚ। ਮੇਰੇ ਵੀ ਬੱਚੇ ਨੇ, ਮੈਨੂੰ ਪਤਾ ਇਹਨਾਂ ਗੱਲਾਂ ਦਾ। ਤੁਸੀਂ ਟਾਈਮ ਕਿਵੇਂ ਕੱਢਦੇ ਹੋ ਫਿਰ ਇਹ ਮਤਲਬ ਬਾਕੀ ਭਾਸ਼ਾਵਾਂ ਵਾਸਤੇ? ਮੈਂ ਬਿਲਕੁਲ ਸਹਿਜੇ ਸਮਝ ਸਕਦਾ ਕਿ ਬਹੁਤ ਜ਼ਿਆਦਾ ਟਾਈਮ ਚਾਹੀਦਾ ਹੋਊਗਾ ਇਹਨਾਂ ਗੱਲਾਂ ਵਾਸਤੇ।
ਮੈਂ 1, 2, 2 ਵੀ ਵੱਜ ਜਾਂਦੇ ਨੇ ਕਈ ਵਾਰ ਸ਼ੂਟ ਕਰਦੇ ਹੋਏ, ਪੜ੍ਹਦੇ ਹੋਏ, ਤੇ 1, 2 ਵੱਜਣਾ ਆਮ ਗੱਲ ਆ ਮੇਰੇ ਲਈ ਰਾਤ ਦੇ। ਤੇ it's like ਕਿ ਓਨਾ ਆਪਾਂ ਟਾਈਮ ਵਧਾ ਰਹੇ ਹਾਂ, ਥੋੜ੍ਹੀ ਜਿਹੀ ਸਲੀਪ ਮੈਨੂੰ ਲੱਗਦਾ ਜੇ ਅੱਜ ਘੱਟ ਮਿਲ ਜੂਗੀ ਤਾਂ ਸ਼ਾਇਦ ਮੇਰਾ ਫਿਊਚਰ ਬਹੁਤ ਬੈਟਰ ਹੋ ਸਕਦਾ। ਤੇ ਉਸ ਤੋਂ ਇਲਾਵਾ ਉਹੀ ਗੱਲ ਆ ਵੀ ਖੇਲ ਲਈਏ, ਵੀਡੀਓ ਗੇਮਸ ਖੇਲ ਲਈਏ, ਬਾਹਰ ਚਲੇ ਜਾਈਏ ਜਾਂ ਫਿਰ ਕਾਰਟੂਨਸ ਦੇਖ ਲਈਏ, ਦੋਸਤਾਂ ਨਾਲ ਘੁੰਮ ਲਈਏ, ਗੇੜੀ ਮਾਰ ਲਈਏ। ਉਹ ਚੀਜ਼ਾਂ ਮੇਰੀ ਲਾਈਫ ਤੋਂ ਥੋੜ੍ਹੀਆਂ ਜਿਹੀਆਂ ਦੂਰ ਰਹੀਆਂ ਹਮੇਸ਼ਾ। ਤੇ ਅਸੀਂ ਘੁੰਮਣ ਜਾਂਦੇ ਹਾਂ, ਅਸੀਂ ਹਫ਼ਤੇ 'ਚ ਇੱਕ ਵਾਰੀ ਡੈਫੀਨੇਟਲੀ ਘੁੰਮਦੇ ਹੀ ਘੁੰਮਦੇ ਹਾਂ ਕਿ ਮਾਈਂਡ ਫਰੈਸ਼ ਹੋਣਾ ਵੀ ਬਹੁਤ ਜ਼ਰੂਰੀ ਆ। ਉਸ ਤੋਂ ਇਲਾਵਾ ਮੇਰੀ ਇੱਕ ਫਰੈਂਡ ਆ, ਉਹਨਾਂ ਨਾਲ ਮੈਂ ਕਈ ਵਾਰੀ ਵਾਕ ਕਰ ਲੈਣੀ ਹੁੰਦੀ ਆ, ਲਾਈਕ 4-5, ਕਈ ਵਾਰ 2-2 ਮਹੀਨੇ ਟੱਪ ਜਾਂਦੇ ਆ, ਤਾਂ ਬਸ ਮਾਈਂਡ ਰਿਫਰੈਸ਼ ਕਰਦੀ ਹਾਂ ਮੈਂ। ਬਟ ਮੈਂ ਕਦੀ ਵੀਡੀਓ ਗੇਮਸ ਨਹੀਂ ਖੇਲੀਆਂ ਤੇ ਮੈਂ ਕਦੀ ਕਾਰਟੂਨਸ ਵੀ ਨਹੀਂ ਦੇਖੇ, ਤਾਂ ਉਹ ਸਮਾਂ ਬਚ
ਬਿਲਕੁਲ, ਮੈਂ ਅਗਲਾ ਸਵਾਲ ਇਹ ਕਰਨ ਲੱਗਿਆ ਸੀ ਵੀ ਮਤਲਬ ਅਵੋਇਡ ਕੀ ਕੀ ਕੀਤਾ ਜੋ ਆਮ ਬੱਚੇ ਕਰਦੇ ਆ। ਕਰਦੇ ਕੀ, ਆਮ ਜਿਹੀ ਗੱਲ ਹੁੰਦੀ ਹੈ, ਚਲੋ ਕੋਈ ਨਾ ਅੱਧਾ ਘੰਟਾ ਮੋਬਾਈਲ ਦੇਖ ਲਿਆ ਕੋਈ ਵੱਡੀ ਗੱਲ ਨਹੀਂ, ਘੰਟਾ ਟੀਵੀ ਦੇਖ ਲਿਆ ਕੋਈ ਵੱਡੀ ਗੱਲ ਨਹੀਂ, ਜੇ ਬੱਚਿਆਂ ਦੇ ਨਾਲ ਖੇਡ ਲਿਆ ਕੋਈ ਵੱਡੀ ਗੱਲ ਨਹੀਂ, ਆਮ ਗੱਲਾਂ ਨੇ ਸਾਡੇ ਘਰਾਂ ਦੀਆਂ। ਕੀ ਕੀ ਅਵੋਇਡ ਕਰਦੇ ਹੋ ਲਾਈਫ 'ਚ?
ਆਹੀ ਚੀਜ਼ਾਂ ਅਵੋਇਡ ਕੀਤੀਆਂ ਤੇ ਉਹ ਟਾਈਮ ਬਚ ਗਿਆ। ਮੈਨੂੰ ਲੱਗਦਾ ਕਦੀ ਵੀਡੀਓ ਗੇਮਸ ਮੈਨੂੰ ਪਤਾ ਵੀ ਨਹੀਂ ਕਿਹੜੀ ਕਿਹੜੀ ਐਗਜ਼ਿਸਟ ਕਰਦੀ ਆ, ਤੇ ਉਸ ਤੋਂ ਇਲਾਵਾ ਕਾਰਟੂਨਸ ਕਦੀ ਨਹੀਂ ਦੇਖੇ। ਤੇ ਜੇ ਮੈਂ ਫੋਨ ਯੂਜ਼ ਕਰਦੀ ਹਾਂ, ਮੇਰੇ ਫੋਨ ਅੰਦਰ ਇੰਸਟਾਗ੍ਰਾਮ ਜਾਂ ਸਨੈਪਚੈਟ ਨਹੀਂ ਹੈਗਾ। ਜੋ ਵੀਡੀਓਜ਼ ਵੀ ਪਾਉਣੀ ਆ ਤਾਂ ਮੰਮਾ ਦੇ ਫੋਨ ਤੋਂ ਜਾਂਦੀਆਂ ਨੇ ਜਾਂ ਮੇਰੇ ਫਾਦਰ ਸਾਹਿਬ ਦੇ ਫੋਨ ਤੋਂ, ਆਈਡੀਜ਼ ਵੀ ਉਹਨਾਂ ਕੋਲ ਚੱਲਦੀਆਂ ਨੇ। ਤਾਂ ਮੈਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹੀ, ਤਾਂ ਉਹ ਕਦੀ ਰੀਲਾਂ ਵਾਲਾ ਟਾਈਮ ਵੇਸਟ ਹੋਇਆ ਹੀ ਨਹੀਂ। ਉਹੀ ਘੰਟੇ ਬਸ ਚੀਜ਼ਾਂ ਨੂੰ ਦੇ ਤੇ। ਟਾਈਮ ਤਾਂ ਮੇਰੇ ਕੋਲ ਵੀ 24 ਘੰਟੇ ਆ, ਸਾਰਿਆਂ ਕੋਲ 24 ਘੰਟੇ ਆ।
ਹਾਂ, ਬਿਲਕੁਲ ਬਿਲਕੁਲ। ਅੱਛਾ, ਗੋਲ ਕੀ ਹੈ ਲਾਈਫ ਦਾ? ਕਿਉਂਕਿ ਸਭ ਤੋਂ ਪਹਿਲਾਂ ਤਾਂ ਬੱਚਾ ਇਹ ਸੋਚਦਾ ਹੁੰਦਾ ਜਦੋਂ ਜਦੋਂ ਇੰਨੀ ਜਿਹੀ ਉਮਰ 'ਚ ਆਉਂਦਾ ਨਾ, ਉਹ ਬੱਚਾ ਕਹਿੰਦਾ ਕਿ ਚਲੋ ਹਾਂ, ਮਾਪੇ ਵੀ ਕਹਿੰਦੇ ਆ ਕਿ ਆਈਲੈਟਸ ਕਰ ਲਓ, ਬੱਚੇ ਨੂੰ ਬਾਹਰ ਭੇਜਾਂਗੇ, ਇੱਥੇ ਫਿਊਚਰ ਸੇਫ ਨਹੀਂ ਹੈਗਾ। ਇਹ ਸਭ ਤੋਂ ਪਹਿਲੀ ਪ੍ਰਾਇਓਰਟੀ ਸਾਡੇ ਪੰਜਾਬ ਦੇ ਅੰਦਰ ਇਹ ਬਣ ਗਈ। ਇਹਦੇ ਤੇ ਤਾਂ ਲੋਕ ਕਮੈਂਟ ਵੀ ਕਰਨ ਲੱਗ ਗਏ ਇਹੋ ਜਿਹੇ ਕਿ ਪੰਜਾਬ ਦੇ ਵਿੱਚ ਕਿਉਂ ਜੰਮਿਆ, ਕਹਿੰਦਾ ਕੈਨੇਡਾ ਜਾਣਾ ਸੀ। ਇਦਾਂ ਦੀਆਂ ਗੱਲਾਂ ਵੀ ਤੁਸੀਂ ਸੁਣੀਆਂ ਹੋਣਗੀਆਂ। ਗੋਲ ਕੀ ਹੈ ਲਾਈਫ ਦੇ ਅੰਦਰ, ਕਰਨਾ ਕੀ ਹੈ?
ਨਾ ਤਾਂ ਇੰਡੀਆ ਤੋਂ ਬਾਹਰ ਜਾਣ ਦਾ, ਪੰਜਾਬ ਤੋਂ ਬਾਹਰ ਜਾਣ ਦਾ ਮੈਂ ਕਦੀ ਸੋਚਿਆ ਆ ਤੇ ਨਾ ਮੈਨੂੰ ਲੱਗਦਾ ਮੈਂ ਕਦੀ ਸੋਚੂੰਗੀ, ਕਿਉਂਕਿ ਇਸ ਧਰਤੀ ਨੇ ਮੈਨੂੰ ਫਿਲਹਾਲ ਜਿੰਨਾ ਚੀਜ਼ਾਂ ਨਾਲ ਨਵਾਜ਼ਿਆ ਆ, ਇਸ ਭਾਸ਼ਾ ਤੋਂ ਹੀ ਜਿਹੜੀ ਸੀਗੀ ਮੈਂ ਬਾਕੀ ਲੈਂਗੁਏਜ ਸਿੱਖੀਆਂ ਨੇ ਤੇ ਮੈਂ ਬਹੁਤ ਗ੍ਰੇਟਫੁਲ ਹਾਂ। ਐਂਡ ਆਇਲਸ ਨਾ ਮੇਰੇ ਪੇਰੈਂਟਸ ਨੇ ਕਦੀ ਮੈਨੂੰ ਕਰਾਉਣ ਬਾਰੇ ਸੋਚਿਆ, ਨਾ ਮੈਂ ਸੋਚਦੀ ਹਾਂ। ਮੈਨੂੰ ਲੱਗਦਾ ਪੰਜਾਬ 'ਚ ਰਹਿ ਕੇ ਵੀ ਫਿਊਚਰ ਬਣਾਇਆ ਜਾ ਸਕਦਾ ਸੀ। ਬਹੁਤ ਐਗਜ਼ਾਮਪਲ ਨੇ ਸਾਡੇ ਕੋਲ ਇਹੋ ਜਿਹੀਆਂ। ਅਸੀਂ ਬਾਹਰ ਜਾਣ ਬਾਰੇ ਮੈਨੂੰ ਲੱਗਦਾ ਜੇ ਸਿਕਿਉਰਿਟੀ ਰੀਜ਼ਨ ਅਸੀਂ ਸੋਚਦੇ ਹਾਂ ਵੀ ਫਿਊਚਰ ਸੇਫ ਆ, ਤਾਂ ਹਰ ਬੰਦਾ ਬਾਹਰ ਜਾ ਕੇ ਵਾਈਟ ਕਾਲਰ ਜੋਬ ਨਹੀਂ ਕਰ ਰਿਹਾ ਤੇ ਬਹੁਤ ਸਾਰੇ ਲੋਕ ਡਿਫਰੈਂਟ ਡਿਫਰੈਂਟ ਟਾਈਪ ਦੇ ਕੰਮ ਕਰ ਰਹੇ ਨੇ, ਪਰ ਉਹੀ ਕੰਮ ਸਾਨੂੰ ਇੰਡੀਆ 'ਚ ਕਰਨ ਨੂੰ ਸ਼ਰਮ ਆਉਂਦੇ ਆ ਤੇ ਫਿਰ ਅਸੀਂ ਉਹਨੂੰ ਡਿਫਰੈਂਟ ਟੈਗਸ ਦੇ ਦਿੰਦੇ ਆ ਵੀ ਇੱਥੇ ਸੇਫਟੀ ਨਹੀਂ ਆ, ਇਹ ਨਹੀਂ ਆ, ਉਹ ਨਹੀਂ ਆ। ਹਰ ਅਮਰੀਕਾ ਜਾਂ ਕੋਈ ਵੀ ਕੰਟਰੀ ਆ, ਕੋਈ ਦੁਬਈ ਨੂੰ ਛੱਡ ਕੇ ਬਾਕੀ 100% ਸੇਫ ਉਹ ਵੀ ਨਹੀਂ ਹੈਗੀਆਂ।
ਬਿਲਕੁਲ ਬਿਲਕੁਲ। ਆਖਰੀ ਆਖਰੀ ਸਵਾਲਾਂ ਦੇ ਵਿੱਚ ਕਿ ਤੁਹਾਡੀਆਂ ਲੈਂਗੁਏਜ ਸੁਣਨੀਆਂ ਨੇ ਅਸੀਂ, ਇੱਕ ਤਾਂ ਆਖਰ ਤੇ ਸਾਨੂੰ ਤੁਹਾਡੀਆਂ ਲੈਂਗੁਏਜ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਬੋਲੋ। ਇੱਕ ਜਿਹੜੀ rajvir jawanda ਦੇ ਬਾਰੇ ਜੋ ਵੀਡੀਓ ਤੁਸੀਂ ਬਣਾਈ ਸੀ ਜੋ ਵਾਇਰਲ ਹੋਈ, ਉਹ ਸਭ ਤੋਂ ਪਹਿਲਾਂ ਤਾਂ ਉਹ ਸੁਣਾਓ। ਉਸ ਤੋਂ ਬਾਅਦ ਤੁਸੀਂ ਮੇਰੀ ਤਾਰੀਫ ਕਰਨੀ ਹੈ, ਕੋਈ ਵੀ ਮੇਰੀ ਤਾਰੀਫ ਕਰਨੀ ਹੈ, ਜੋ ਮੈਂ ਸਵਾਲ ਕੀਤੇ ਉਹਦੇ ਬਾਰੇ ਬੋਲਣਾ, ਤਾਰੀਫ ਕਰਨੀ ਹੈ। ਮੈਨੂੰ ਪਤਾ ਕੁਝ ਨਹੀਂ ਵੀ ਚੰਗਾ ਲੱਗਾ ਹੋਣਾ, ਪਰ ਤੁਸੀਂ ਤਾਰੀਫ ਕਰਨੀ, ਮੈਨੂੰ ਤਾਰੀਫ ਸੁਣਨੀ ਬਹੁਤ ਚੰਗੀ ਲੱਗਦੀ।
ਨਹੀਂ ਨਹੀਂ, ਇੰਨੇ ਵਧੀਆ ਜਰਨਲਿਸਟ ਹੋ, ਮੈਨੂੰ ਤੁਸੀਂ ਮੌਕਾ ਦੇ ਰਹੇ ਹੋ, ਕਿਵੇਂ ਨਹੀਂ ਵਧੀਆ ਲੱਗਿਆ। ਤੇ ਸਭ ਤੋਂ ਪਹਿਲੇ ਜਿਹੜੀ rajvir jawanda ਬਾਈ ਵਾਲੀ ਨਿਊਜ਼ ਮੈਂ ਬੋਲੀ ਸੀ, ਉਹ ਮੈਂ ਰਿਪੀਟ ਕਰਦੀ ਹਾਂ ਅਮਰੀਕਨ ਐਕਸੈਂਟ ਦੇ ਅੰਦਰ।
Rajvir Jawanda, a Punjabi popular singer, he's in hospital, Fortis Hospital, Mohali. Why? Because he had an accident in Himachal Pradesh, Baddi, where he was riding a bike and the accident was with some stray animals, and this is said to be that his situation is really critical. I would request you all to please pray for him.
ਸਾਡੀ ਖਬਰ ਹੋ ਗਈ, ਠੀਕ ਆ।
ਹਾਂ।
ਤੇ ਇਹਦੇ 'ਚ ਮੈਂ ਸਟਾਰਟਿੰਗ 'ਚ ਵੀ ਉੱਥੇ ਮੈਂਸ਼ਨ ਕੀਤਾ ਸੀ ਕਿ ਪ੍ਰੇ ਕਰੋ, ਐਂਡ 'ਚ ਵੀ ਪ੍ਰੇ ਕੀਤਾ ਸੀ ਤੇ ਉੱਪਰ ਵੀ ਪ੍ਰੇ ਹੀ ਲਿਖਿਆ ਸੀ, ਪਲੀਜ਼ ਅਰਦਾਸ ਕਰੋ।
ਹੂੰ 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 ਹੂੰ
ਤੇ ਉਸ ਤੋਂ ਬਾਅਦ
ਵੱਖ-ਵੱਖ ਲੈਂਗੁਏਜਸ ਕਿਹੜੀਆਂ ਆਉਂਦੀਆਂ ਨੇ ਤੁਹਾਨੂੰ ਔਰ ਤੁਸੀਂ ਮਤਲਬ ਉਹਨਾਂ ਨੂੰ ਕਿਹੜੇ ਕਿਹੜੇ ਐਕਸੈਂਟ ਦੇ ਵਿੱਚ ਬੋਲਦੇ
ਸਭ ਤੋਂ ਪਹਿਲੇ ਬੰਗਾਲੀ ਦੇ ਅੰਦਰ ਤੁਹਾਡੀ ਤਾਰੀਫ ਕਰਨੀ ਹੋਵੇ ਤਾਂ ਮੈਨੂੰ ਕੁਝ ਸ਼ਬਦ ਹੀ ਆਉਂਦੇ ਨੇ ਫਿਲਹਾਲ ਬੰਗਾਲੀ ਦੇ, ਤੇ ਫਤਾਫਤੀ ਕਹਿ ਸਕਦੇ ਹਾਂ ਅਸੀਂ, which means awesome।
ਹੋ?
ਤੇ ਉਸ ਤੋਂ ਇਲਾਵਾ ਅਸੀਂ ਮੇਰੀ ਭਾਸ਼ਾਵਾਂ ਤੇ ਆ ਜਾਣੀ ਜਿਹੜੀ ਮੈਨੂੰ ਪ੍ਰੋਪਰ ਤਰੀਕੇ ਨਾਲ ਆਉਂਦੀਆਂ ਨੇ, ਜਿਹਦੇ 'ਚ ਮੈਂ ਸੈਂਟੈਂਸ ਕੰਸਟਰਕਟ ਕਰ ਪਾਵਾਂ।
ਬਿਲਕੁਲ ਬਿਲਕੁਲ।
ਫ੍ਰੈਂਚ ਤੋਂ ਆਉਂਦੇ ਹਾਂ। Et je intelligent du journaliste da come vi di gentile.
Journalist ਦਾ ਸਮਝ ਆ ਗਿਆ ਮੈਨੂੰ,
<laughs> Journalist.
ਉਹ ਸਮਝ ਆ ਗਿਆ। ਅੱਛਾ, ਹੋਰ ਹੋਰ ਕਿਹੜੀ ਲੈਂਗੁਏਜ ਦੇ ਵਿੱਚ?
ਓਕੇ, ਸੋ ਹੋਰ ਆਪਾਂ ਇਟਾਲੀਅਨ 'ਚ ਕਹਿ ਸਕਦੇ ਹਾਂ।
ਹੂੰ ਹੂੰ
A contro somo vasan a gia sontave a bale roton arpe come senivi roton alegia jarna a come roton sentiv.
ਹੋਰ?
ਇਸ ਤੋਂ ਇਲਾਵਾ ਮੈਨੂੰ ਐਕਸੈਂਟਸ ਆਉਂਦੇ ਨੇ, ਕਿਉਂਕਿ ਫਿਰ ਤਾਂ ਪੰਜਾਬੀ, ਹਿੰਦੀ ਤੇ ਉਹਨਾਂ ਦੇ ਅੰਦਰ ਤਾਂ ਤਾਰੀਫ ਕਰ ਸਕਦੇ ਹਾਂ ਆਪਾਂ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਹੁਣ ਆਪਾਂ ਐਕਸੈਂਟਸ ਪਹਿਲੇ ਇੰਗਲਿਸ਼ ਕਰ ਲਈਏ।
ਹੂੰ ਹੂੰ ਹਾਂ,
ਇੰਗਲਿਸ਼ ਦੇ ਅੰਦਰ ਕੋਈ ਵੀ ਐਕਸੈਂਟ ਕਰ ਸਕਦੇ ਹਾਂ ਆਪਾਂ। ਆਪਾਂ ਕਰਦੇ ਹਾਂ ਅਰਬਿਕ ਐਕਸੈਂਟ, ਮੇਰਾ ਫੇਵਰੇਟ ਹੈ।
ਅਰਬਿਕ ਇੰਗਲਿਸ਼ ਦੇ ਵਿੱਚ। ਹਾਂ,
So Arabic accent.
You're a very nice journalist. I personally observed, and the things that you told me to do, I was observing it all the way, how you interviewed me, and you were a really nice observer when I was having another interviews, and I've learned a lot from all the people who were here today. And thanks for visiting me and giving me a chance.
ਮੈਨੂੰ ਸਮਝ ਆ ਗਿਆ ਇਹ ਸਾਰਾ, ਮੈਨੂੰ ਸਾਰਾ ਸਮਝ ਆ ਗਿਆ, ਪਰ ਇਹ ਐਕਸੈਂਟ ਵਾਕਈ ਬੜਾ ਪਿਆਰਾ,
ਹੈ ਨਾ? ਬਿਲਕੁਲ ਪਿਆਰਾ, ਤਾਂ ਹੀ ਮੇਰਾ ਫੇਵਰੇਟ ਆ।
ਬਹੁਤ, ਹਾਂ, ਬਹੁਤ ਪਿਆਰਾ ਐਕਸੈਂਟ।
ਬਿਲਕੁਲ।
ਤਾਂ ਤੁਹਾਨੂੰ ਤੁਸੀਂ ਬਣਨਾ ਕੀ ਹੈ? ਤੁਸੀਂ ਮੈਨੂੰ ਪਤਾ ਲੱਗਿਆ ਕਿ ਜਰਨਲਿਸਟ ਬਣਨਾ ਹੈ। ਜਰਨਲਿਸਟ ਕਿਉਂ ਬਣਨਾ ਹੈ?
ਜਰਨਲਿਸਟ, ਜਿੱਦਾਂ ਮੈਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਹਰ ਸਟੇਜ 'ਤੇ ਅਸੀਂ ਆਪਦੀ ਉਹਨਾਂ ਦੀ ਭਾਸ਼ਾ ਦੇ ਅੰਦਰ ਰੱਖ ਪਈ। ਉਹੀ ਗੱਲ ਜੇ ਮੈਂ ਕਹਾਂ ਵੀ ਮੈਂ ਪੰਜਾਬੀ ਦੇ ਅੰਦਰ ਤੁਹਾਡੇ ਨਾਲ ਕੋਈ ਗੱਲ ਕਰ ਰਹੀ ਹਾਂ ਨਾ, ਤਾਂ ਕੋਈ ਗੱਲ ਤੁਹਾਡੇ ਦਿਲ ਨੂੰ ਵੀ ਟੱਚ ਹੋ ਜੂਗੀ। ਪਰ ਜੇ ਉਹੀ ਚੀਜ਼ ਇੰਗਲਿਸ਼ ਦੇ ਅੰਦਰ ਕਵਾਂ ਜਾਂ ਮੈਂ ਹੁਣ ਫਰੈਂਚ 'ਚ ਕਵਾਂ, ਤੁਹਾਨੂੰ ਫਰੈਂਚ ਮੰਨ ਲਓ ਤੁਹਾਨੂੰ ਆਉਂਦੀ ਆ, ਤੇ ਜੇ ਮੈਂ ਫਰੈਂਚ 'ਚ ਕਹਿ ਵੀ ਦੇਵਾਂ ਤਾਂ ਉਹ ਸਾਡੇ ਲਈ ਓਨਾ ਟੱਚਿੰਗ ਨਹੀਂ ਹੋਊਗਾ, because ਜੋ ਚੀਜ਼ ਸਾਡੀ ਮਾਂ ਬੋਲੀ ਦਾ ਲੈਵਲ ਨਹੀਂ ਮੈਚ ਕਰੂਗੀ ਕੋਈ ਲੈਂਗੁਏਜ ਸਾਡੇ ਲਈ ਕਦੀ।
ਹੂੰ
ਤਾਂ ਜੇ ਅਸੀਂ ਕਿਸੇ ਨੂੰ ਉਹਦੀ ਲੈਂਗੁਏਜ ਅੰਦਰ ਆਪਦੀ ਗੱਲ ਸਮਝਾਈਏ ਤਾਂ ਮੈਨੂੰ ਲੱਗਦਾ ਬਹੁਤ ਬੈਟਰ ਤਰੀਕੇ ਨਾਲ ਸਮਝੂਗਾ ਤੇ ਇੱਕ ਸਾਡੇ ਲਈ ਪਲੈਟਫਾਰਮ ਵੀ ਡਿਵੈਲਪ ਹੋ ਜਾਂਦਾ।
ਬਿਲਕੁਲ। ਹੂੰ ਹੂੰ ਹੂੰ
ਤਾਂ ਉਹੀ ਚੀਜ਼ ਕਰਨ ਦੇ ਲਈ ਇੱਕ ਜਰਨਲਿਸਟ ਬਣਨ ਦਾ ਸੋਚਿਆ ਮੈਂ।
ਬਿਲਕੁਲ। ਤਾਂ ਇਹਦੇ ਲਈ ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਨੇ ਔਰ ਅਗਮ ਦੇ ਬਾਰੇ ਤੁਸੀਂ ਇਹ ਗੱਲਬਾਤ ਜੋ ਸੁਣੀ ਹੈ, ਇਹਦੇ ਵਿੱਚੋਂ ਮੈਨੂੰ ਬਹੁਤ ਪੋਜ਼ਿਟਿਵ ਦੋ ਤਿੰਨ ਗੱਲਾਂ ਲੱਗੀਆਂ ਕਿ ਐਕਸੈਂਟ ਆਉਂਦਾ, ਉਹਦੀ ਵਜ੍ਹਾ ਕੀ ਹੈ? ਵਜ੍ਹਾ ਇਹ ਹੈ ਕਿ ਅਸੀਂ Punjab ਦੇ ਵਿੱਚ ਰਹਿੰਦੇ ਹਾਂ। Punjab ਦੇ ਬਹੁਤ ਸਾਰੇ ਅਜਿਹੇ ਮੁੱਦੇ ਬਣ ਜਾਂਦੇ ਆ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਸਾਨੂੰ ਕਈ ਵਾਰ ਉਹਨਾਂ ਨੂੰ ਰਿਪਰੈਜ਼ੈਂਟ ਕਰਨਾ ਪੈਂਦਾ ਹੈ। ਸਾਡੀਆਂ news, ਜੇਕਰ ਮੈਂ ਪੰਜਾਬੀ ਦੇ ਵਿੱਚ ਇਹ ਆਪਣਾ ਪੋਡਕਾਸਟ ਜਾਂ ਇੰਟਰਵਿਊ ਕਰ ਰਿਹਾ ਤਾਂ Punjab ਦੇ ਲੋਕ ਸਮਝ ਰਹੇ ਆ। ਹੋ ਸਕਦਾ ਇਸ ਦੇ ਵਿੱਚ ਮੁੱਦਾ ਕੋਈ ਇੰਟਰਨੈਸ਼ਨਲ ਹੋਵੇ ਜਿਹੜਾ Punjab ਤੋਂ ਬਾਹਰ ਸਮਝਾਉਣ ਦੀ ਕੋਸ਼ਿਸ਼ ਹੋਵੇ, ਤਾਂ ਉਹਦੇ ਲਈ ਪਲੇਟਫਾਰਮ ਤਿਆਰ ਕੀਤਾ ਜਾ ਰਿਹਾ। ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੀ ਸਪੋਰਟ ਕਰ ਰਹੇ ਆ, ਚੈਨਲ ਜਿਹੜੇ ਨੇ ਇਹਨਾਂ ਦੇ ਵੱਲੋਂ ਚੱਲ ਰਹੇ ਨੇ, ਕੁਝ ਇੰਸਟਾਗ੍ਰਾਮ ਤੇ ਵੀਡੀਓਜ਼ ਜਾਂਦੀਆਂ ਨੇ। ਤਾਂ ਉਹਦਾ ਮਤਲਬ ਇਹੀ ਹੈ ਕਿ Punjab ਦੀ ਗੱਲ ਜਿਹੜੀ ਆ ਉਹਨੂੰ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਫੈਲਾਇਆ ਜਾਵੇ। ਅਗਮ ਜਰਨਲਿਸਟ ਬਣਨਾ ਚਾਹੁੰਦੀ ਹੈ, ਸਾਡੀਆਂ ਸ਼ੁਭ ਕਾਮਨਾਵਾਂ ਨੇ, ਸਾਡਾ ਬਹੁਤ ਸਾਰਾ ਆਸ਼ੀਰਵਾਦ ਹੈ ਇਸ ਬੱਚੀ ਦੇ ਨਾਲ ਕਿ ਜੋ ਮਿਹਨਤ ਕਰ ਰਹੀ ਹੈ ਉਹਦਾ ਮੁੱਲ ਤੁਸੀਂ ਤੇ ਅਸੀਂ ਰਲ ਮਿਲ ਕੇ ਪਾਉਣਾ ਹੈ ਕਿ ਬੱਚੀ ਦੀ ਹੌਸਲਾ ਅਫਜ਼ਾਈ ਕਰਨੀ ਹੈ, ਚਾਹੇ ਉਸ ਦੇ ਚੈਨਲ ਤੇ ਜਾ ਕੇ ਉਸ ਦੀ ਹੌਸਲਾ ਅਫਜ਼ਾਈ ਕਰੋ ਜਾਂ ਫਿਰ ਜੇ ਤੁਸੀਂ ਮੇਰੇ ਚੈਨਲ ਤੇ ਇਹ ਵੀਡੀਓ ਦੇਖ ਰਹੇ ਹੋ ਤਾਂ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਕਿਉਂਕਿ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਲਾਇਕ ਇਹ ਧੀ ਹੈ, ਕੱਲੀ ਕੱਲੀ ਧੀ ਹੈ ਇਸ ਪਰਿਵਾਰ ਦੀ। ਔਰ ਸਾਡੇ ਵੱਲੋਂ ਧੀ ਨੂੰ ਬਹੁਤ ਸਾਰਾ ਪਿਆਰ ਤੇ ਸ਼ੁਭ ਕਾਮਨਾਵਾਂ ਨੇ। ਇਹ ਗੱਲਬਾਤ ਨੂੰ ਤੁਸੀਂ ਕਿਵੇਂ ਆਬਜ਼ਰਵ ਕਰਦੇ ਹੋ, ਕਿਸ ਤਰੀਕੇ ਨਾਲ ਇਸ ਨੂੰ ਤੁਸੀਂ ਸਮਝਦੇ ਹੋ, ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਭੇਜਿਓ। ਸਾਡਾ ਕਮੈਂਟ ਬਾਕਸ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।